ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਆਪ ਜੀ ਨਾਲ ਕੁਝ ਦਿਨ ਪਹਿਲਾਂ ਆਪਾਂ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕੀਤੀ ਸੀਗੀ। ਲਗਭਗ ਸਾਰੇ ਜਾਣਦੇ ਹੋ ਕਿ ਡੇਰਾ ਰਾਮਸਰ ਬਾਬਾ ਜਿਹੜੀ ਬਾਹਰਲੀ ਸਮਾਧ ਆ, ਉਹ ਆਪਾਂ ਜਿਹੜਾ ਤੁਸੀਂ ਨਕਸ਼ਾ ਦੇਖ ਰਹੇ ਹੋ ਸਕਰੀਨ ਤੇ, ਉਸ ਤਰ੍ਹਾਂ ਦੀ ਜਿਹੜਾ ਨਕਸ਼ਾ ਤਿਆਰ ਕੀਤਾ ਬਾਬਾ ਜੀ ਸਮਾਧ ਹੁਣ ਉਸ ਤਰ੍ਹਾਂ ਦੀ ਬਣਾਈ ਜਾਵੇਗੀ। ਸੋ ਸੰਗਤਾਂ ਨੂੰ ਬੇਨਤੀ ਕੀਤੀ ਸੀਗੀ ਭਾਈ ਵੱਧ ਤੋਂ ਵੱਧ ਸਹਿਯੋਗ ਦਿਓ, ਤੇ ਜਿਹੜਾ ਅੱਜ ਕੰਮਕਾਰ ਆ ਜਿਹੜਾ ਸ਼ੁਰੂ ਹੋ ਗਿਆ। ਇੰਜੀਨੀਅਰ ਸਰਦਾਰ ਦਲਜੀਤ ਸਿੰਘ ਵੱਲੋਂ ਜਿਹੜੀ ਇਹ ਮਿਣਤੀ ਆ ਉਹ ਕਰਵਾਈ ਗਈ, ਉਹਨਾਂ ਵੱਲੋਂ ਨਕਸ਼ਾ ਬਣਾਇਆ ਗਿਆ ਵਾ। ਤੇ ਜਿਹੜੀ ਅੱਜ ਸੇਵਾ ਉਹ ਸ਼ੁਰੂ ਹੋ ਚੁੱਕੀ ਆ, ਕਲੀਆਂ ਪੈ ਗਈਆਂ ਤੇ ਅੱਜ ਜੇਸੀਬੀ ਆਊਗੀ, ਖੁਦਾਈ ਸ਼ੁਰੂ ਕਰ ਦਊਗੀ, ਉਸ ਤੋਂ ਬਾਅਦ ਇੱਟ ਰੱਖੀ ਜਾਊਗੀ। ਸੋ ਇਸ ਮੌਕੇ ਡੇਰਾ ਪ੍ਰਬੰਧਕਾਂ ਵੱਲੋਂ ਬਾਬਾ ਜੀ ਦੇ ਜਿਹੜਾ ਖੀਰ ਪੂੜਿਆਂ ਦਾ ਲੰਗਰ ਆ ਉਹ ਅਤੁੱਟ ਵਰਤਾਇਆ ਜਾ ਰਿਹਾ। ਸੋ ਸਾਰੀ ਸੰਗਤ ਨੂੰ ਬੇਨਤੀ ਆ ਭਾਈ ਵੱਧ ਤੋਂ ਵੱਧ ਸਹਿਯੋਗ ਕਰੋ, ਤੇ ਨੌਜਵਾਨ ਵੀਰਾਂ ਨੂੰ ਬੇਨਤੀ ਆ ਭਾਈ ਜਿੰਨੀ ਕੁ ਹੱਥੀਂ ਸੇਵਾ ਹੋ ਜਾਏ ਉਹ ਵੀ ਕਰਨੀ ਆ, ਕੈਸ਼ ਪੱਖੋਂ ਵੀ ਸੇਵਾ ਕਰਨੀ ਆ। ਜੇ ਕੋਈ ਵੀਰ ਦਾਨੀ ਸੱਜਣ ਕੋਈ ਰੇਤਾ, ਸੀਮੈਂਟ ਹਨਾ, ਇੱਟਾਂ, ਸਰੀਆ ਜੋ ਵੀ ਦੇਣਾ ਚਾਹੁੰਦਾ ਉਹ ਵੀ ਦੇ ਸਕਦੇ ਹੋ। ਤੇ ਵੱਧ ਤੋਂ ਵੱਧ ਬੇਨਤੀ ਆ ਵੀ ਸਹਿਯੋਗ ਕਰੋ। ਸੋ ਤੁਸੀਂ ਦੇਖ ਸਕਦੇ ਹੋ ਅੱਜ ਜਿਹੜੀ ਕੰਮ ਸ਼ੁਰੂ ਹੋ ਗਿਆ, ਸੇਵਾ ਸ਼ੁਰੂ ਹੋ ਗਈ ਤੇ ਹੁਣ ਇਹ ਲਗਾਤਾਰ ਨਿਰੰਤਰ ਚੱਲੂਗੀ ਸੇਵਾ। ਸੋ ਸੰਗਤ ਨੂੰ ਬੇਨਤੀ ਆ ਭਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਸਹਿਯੋਗ ਕਰੋ। ਤੁਹਾਡੇ ਸਹਿਯੋਗ ਨਾਲ ਹੀ ਹੋਣੀ ਆ ਸਾਰੀ ਕੁਝ ਜੋ ਵੀ ਕੰਮ ਕਾਰਜ ਆ। ਸੋ ਬਾਬਾ ਜੀ ਦੀ ਕਿਰਪਾ ਨਗਰ ਤੇ ਬਹੁਤ ਇਲਾਕੇ ਦੇ ਉੱਪਰ। ਸੋ ਉਮੀਦ ਆ ਭਾਈ ਸਾਰਿਆਂ ਨੂੰ ਬੇਨਤੀ ਆ ਵੀ ਸਾਰੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਸਹਿਯੋਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।